ਹਾਂਜੀ ਦੋਸਤੋ ਆਹ ਵੀਡੀਓ ਦੇਖੋ ਤੁਸੀਂ ਤੁਸੀਂ ਨਾ ਤਾਂ ਇਹ ਆ ਰਹੇ ਤੇ ਕਿਤੇ ਇਹ ਚੀਜ਼ ਕਿਸੇ ਨੇ ਬਣਾਈ ਆ ਪਹਿਲਾਂ ਨਾ ਆਪਾਂ ਵੀ ਨਹੀਂ ਬਣਾਈ ਹੈਗੀ ਪਹਿਲਾਂ ਇਹ ਤੇ ਪਹਿਲੀ ਵਾਰ ਬਣਾਉਣਾ ਹੈ ਵੀ ਇਹ ਮਿੱਤਰ ਆਪਣੇ ਕੋਲੇ ਆਏ ਸੀ ਕਿ ਦੋ ਜਣੇ ਬਾਈ ਕਹਿੰਦੇ ਯਾਰ ਵੀ ਆ ਚੀਜ਼ ਬਣਾਉਣੀ ਆ ਮਹਾ ਮੈਂ ਇਹਨਾਂ ਨੂੰ ਕਿਹਾ ਵਾਹ ਜਾ ਯਾਰ ਦੇਖ ਲੈਣੇਗੀ ਬਾਕੀ ਆਏ ਹੁੰਦਾ ਵੀ ਕਈ ਵਾਰ ਵੀ ਨਾ ਬਣਿਆ ਹਨਾ ਡਰ ਵੀ ਹੁੰਦਾ ਹੀ ਆ ਪਰ ਆਪਾਂ ਨੇ ਫਿਰ ਵੀ ਰੱਬ ਦੀ ਕਿਰਪਾ ਨਾਲ ਬਣ ਗਈ ਇਹ ਇੱਕ ਆਏ ਹੁੰਦਾ ਵੀ ਦਿਮਾਗ 'ਚ ਉਹੀ ਚੀਜ਼ ਬਾਰ ਨਹੀਂ ਬਿਨੇ ਵੀ ਜਿਹੜੀ ਬਣਾਉਣੀ ਆ ਹਨਾ ਤੇ ਤੁਸੀਂ ਦੇਖੋ ਇਹ ਸਾਨੂੰ ਇੱਕ ਨਵੀਂ ਜਿਹੀ ਬਣਾ ਕੇ ਦਿਖਾਉਣੇ ਆ ਇਹ ਬਾਈ ਕਹਿੰਦੇ ਅਸੀਂ ਨੇ ਕੋਠੇ ਤੇ ਕਹਣਾ ਇਹ ਵੀ ਰੱਖਣਾ ਇਹਦੇ ਤਾਂ ਹਾਂ ਮਤਲਬ ਫਰਫਰ ਲਾ ਕੇ ਇਹਨੂੰ ਘੁੰਮਦਾ ਕਰਨਗੇ ਲਾ ਕੇ ਆਪਣੀ ਹੱਬ ਉਹਦੀ ਆਪਣੀ ਸਾਈਕਲ ਦੀ ਇਹ ਬਈ ਪੌਣੇ ਕ ਤਿੰਨ ਫੁੱਟ 2 1/2 ਫੁੱਟ ਲੰਬਾ ਹੈਗਾ ਸਾਨੂੰ ਹੈਲੀਕਾਪਟਰ ਬਣਾ ਕੇ ਦਿਖਾਉਣੇ ਨੇ ਲੱਕੜ ਦਾ ਹੁਣ ਵਿੱਚ ਬਈ ਵਿੱਚ ਕਹਿੰਦੇ ਨੇ ਲੱਕੜ ਦਾ ਇੰਕਾਰ ਦਿੰਦਾ ਹੈ ਵੇਸਟ ਕਰਨਾ ਹੈ ਕਰ ਦਿੰਦਾ ਹੈ ਹੁਣ ਬਈ ਪਤਾ ਕੀ ਆਏਗਾ ਲੱਕੜ ਤਾਂ ਹੁਣ ਜਿਹੜੀ ਹੋਣੀ ਆ ਤਾਂ ਹੋਣੀ ਆ ਸਮਕ ਤਾਂ ਕੋਈ ਮਨ ਨਹੀਂ ਹੁੰਦਾ ਹਨਾ ਹੁਣ ਆਪਣੀਆਂ ਵੀਡੀਓ ਇੱਕ ਪਹਿਲੀ ਵੀਡੀਓ ਦੇਖ ਲਓ ਤੁਸੀਂ 50 ਮਿਲੀਅਨ ਤੇ ਬੱਗੀ ਵਿੱਚ ਕੋਈ 7 ਤੇ ਬੱਗੀ ਕੋਈ 8 ਤੇ ਕੋਈ 4 ਮਿਲੀਅਨ ਤੇ ਬੱਗੀ ਜੇ ਇੰਨੇ ਬੰਦੇ ਆਪਾਂ ਨੂੰ ਲਾਈਕ ਕਰਦੇ ਨੇ ਪੰਜ ਚਾਰ ਦੇ ਆਪਾਂ ਨੂੰ ਕੋਈ ਕੋਈ ਗਲਤ ਵਲਤ ਬੋਲਦੇ ਨੇ ਕੋਈ ਗੱਲ ਨਹੀਂ ਬੋਲੀ ਜਾਣਦੇ ਉਹ ਪੰਜ ਚਾਰ ਦਾ ਕੋਈ ਇੱਜ਼ਤ ਨਹੀਂ ਹੈਗਾ ਹੂੰ ਜਿਹੜੇ ਹੁਣ ਆਪਾਂ ਨੂੰ 50-50 ਮਿਲੀਅਨ ਤੇ ਵਗ ਗਿਆਂ ਵੀਡੀਓ ਉਹ ਲੋਕ ਪਿਆਰ ਦਿੰਦੇ ਨੇ ਤਾਂ ਮਤਲਬ ਉਹ ਸਹੀ ਹੈ ਵੀਡੀਓ ਵੀ ਮਤਲਬ ਦੇ ਦੋ ਚਾਰ ਗਲਤ ਹੋਣੇ ਬੰਦੇ ਕੋਈ ਗਾਲੀ ਗਲਤ ਕਮੈਂਟ ਕਰਦੇ ਰੋ ਉਹਨਾਂ ਦਾ ਕੋਈ ਇਲਾਜ ਨਹੀਂ ਆਪਣੇ ਕੋਲੇ ਠੀਕ ਹੈ ਇਹਦਾ ਮਤਲਬ ਵੀ ਸਹੀ ਹੈ ਵੀਡੀਓ ਆਪਣੇ ਲੋਕਪੱਧ ਵੀ ਦੇਖਦੇ ਨੇਗੇ ਹਨਾ ਵੀ ਸਹੀ ਕਮੈਂਟ ਕਰਦੇ ਨੇ ਐਂ ਤਾਂ ਫਿਰ ਬਈ ਯਾਰ ਵਿੱਚ ਹੁੰਦੀ ਨੇ ਬੰਦੇ ਜਿਹੜੇ ਹੁੰਦੇ ਨੇ ਜਿਹੜੇ ਕੋਈ ਗਾਲੀ ਉਹ ਵੀ ਆਪਣੇ ਭਾਈ ਨੇ ਆਪਾਂ ਤਾਂ ਉਹਨਾਂ ਨੂੰ ਮਿਲ ਨੂੰ ਬੁਰਾ ਕਹਿੰਦੇ ਹੈਗੇ ਯਾਰ ਕੋਈ ਗੱਲ ਨਹੀਂ ਇਹ ਆ ਵੀਡੀਓ ਦੇਖੋ ਆ ਫਰ ਬਣਾਏ ਨੇ ਆਪਾਂ ਜਹਾਜ਼ ਦੇ ਤੇ ਪਹਿਲਾ ਬਜਾਜ ਤਿਆਰ ਕਰ ਲਿਆ ਹੁਣ ਤੁਹਾਨੂੰ ਲਾ ਕੇ ਦਿਖਾਉਨੇ ਆ ਤੇ ਇਹ ਬਾਈ ਆਏ ਸੀਗੇ ਮਡੇਰ ਕਲਾਂ ਤੋਂ ਤੇ ਇਹ ਕਹਿੰਦੇ ਯਾਰ ਬਣਾਉਣਾ ਮਾਹ ਕੋਈ ਗੱਲ ਨਹੀਂ ਬਣਾ ਦੇਗੇ ਤੇ ਬਾਕੀ ਇਹਨਾਂ ਦੇ ਬਾਕੀ ਸਾਨੂੰ ਉਹਦੇ ਪੇਂਟ ਪੂਂਟ ਕਰਕੇ ਕਹਿੰਨਾ ਵੀਡੀਓ ਬਾਅਦ ਚ ਪਾਵਾਂਗੇ ਜਮਾ ਜਦੋਂ ਸਾਫ਼ ਸੁਥਰਾ ਹੋ ਗਿਆ ਇਹ ਦੇਖੋ ਚੈੱਕ ਕਰੋ ਸਾਰਾ ਇਹ ਆਰੇ ਤੇ ਬਣਿਆ ਹੈ ਕੋਈ ਚੀਜ਼ ਉਰਾਂ ਪਰਾਂਤ ਨਹੀਂ ਬਣਾਈ ਆਰੇ ਦੀ ਕਲਾਕਾਰੀ ਇਕੱਲੀ ਸਾਰੀ ਤੇ ਆਪਾਂ ਇੱਥੇ ਬਣਾ ਕੇ ਚੱਲੀ ਜਾਂਦਾ ਆ ਰਹੇ ਜੀ ਮਤਲਬ ਜਮਾ ਓਕੇ ਕਰਤਾ ਆਰੇ ਤੇ ਹੀ ਤੇ ਪਿੱਛੋਂ ਵੀ ਜਮਾ ਇਹਨਾਂ ਓਕੇ ਕਰਤਾ ਤੇ ਅੱਗੋਂ ਵੀ ਤੇ ਬਾਕੀ ਦੇਖੋ ਆ ਤੁਹਾਨੂੰ ਦਿਖਾਉਂ ਰਿਹਾ ਹੁਣ ਗਲਾਈਆਂ ਗੁਲੀਆਂ ਦੇਖੋ ਚੈੱਕ ਕਰੋ ਜਮਾ ਇਹਨਾਂ ਓਕੇ ਕਰਤੀਆਂ ਤੇ ਸਾਰੇ ਕਲਾਕਾਰ ਆਰੇ ਦੀ ਦਿਖਾਈ ਹੋਏ ਗੁਰੂ ਜੀ ਦਾ ਖਾਲਸਾ ਵੇਜੀ ਪਤਾ